ਦੋਸਤੋ, ਆਪਾਂ ਅੱਜ ਸਵੇਰ ਹੀ ਅਨੰਤਨਾਗ ਤੋਂ ਨਿਕਲ ਗਏ। ਤੁਸੀਂ ਦੇਖ ਸਕਦੇ ਹੋ ਰੋਡ ਤੇ ਬਹੁਤ ਜ਼ਿਆਦਾ ਆਰਮੀ ਲੱਗੀ ਹੋਈ ਹੈ। ਤਕਰੀਬਨ ਦਸ ਦਸ ਫੁੱਟ ਤੇ ਆਰਮੀ ਦੇ ਜਵਾਨ ਖੜੇ ਨੇ। ਯਾਤਰਾ ਨੂੰ ਲੈ ਕੇ ਬਹੁਤ ਜ਼ਿਆਦਾ ਸਖਤ ਪ੍ਰਬੰਧ ਨੇ ਤੇ ਸਵੇਰ ਯਾਤਰੀਆਂ ਨੂੰ ਬਾਰਾਂ ਵਜੇ ਤੋਂ ਪਹਿਲਾਂ ਪਹਿਲਗਾਮ ਲਈ ਨਹੀਂ ਨਿਕਲਣ ਦਿੱਤਾ ਜਾਂਦਾ। ਆਪਾਂ ਥੋੜਾ ਜਿਹਾ ਰਿਸਕ ਲੈ ਕੇ ਆਟੋ ਬੁੱਕ ਕੀਤਾ। ਆਪਾਂ ਆਟੋ ਦੇ ਵਿੱਚ ਪਹਿਲਗਾਮ ਜਾ ਰਹੇ ਹਾਂ। ਇੱਥੋਂ ਪਹਿਲਗਾਮ ਅਨੰਤਨਾਗ ਤੋਂ ਹੈ ਵੀਹ ਕਿਲੋਮੀਟਰ ਦੀ ਦੂਰੀ ਤੇ। ਸਵੇਰ ਸਵੇਰ ਲੋਕਲ ਜੋ ਆਟੋ ਹੁੰਦੇ ਆ, ਇਹਨਾਂ ਨੂੰ ਨਹੀਂ ਰੋਕਦੇ। ਆ ਤੁਸੀਂ ਦੇਖ ਸਕਦੇ ਹੋ ਆਰਮੀ ਦੀਆਂ ਗੱਡੀਆਂ ਬਹੁਤ ਜ਼ਿਆਦੀਆਂ ਘੁੰਮ ਰਹੀਆਂ ਨੇ। ਬਹੁਤ ਜ਼ਿਆਦਾ ਸਖਤ ਪ੍ਰਬੰਧ ਨੇ, ਬਹੁਤ ਜ਼ਿਆਦੀ ਆਰਮੀ ਲੱਗੀ ਹੋਈ ਹੈ। ਆਪਾਂ ਸਵੇਰ ਛੇ ਵਜੇ ਅ, ਅਨੰਤਨਾਗ ਤੋਂ ਨਿਕਲ ਗਏ। ਆਰਮੀ ਵਾਲੇ ਅ, ਯਾਤਰੀਆਂ ਨੂੰ ਬਾਰਾਂ ਵਜੇ ਤੋਂ ਪਹਿਲਾਂ ਨਹੀਂ ਜਾਣ ਦਿੰਦੇ। ਅੱਗੇ ਪਿੱਛੇ ਆਰਮੀ ਦੀਆਂ ਗੱਡੀਆਂ ਲੱਗ ਕੇ ਕਾਫੀ ਯਾਤਰੀਆਂ ਨੂੰ ਫੇਰ ਪਹਿਲਗਾਮ ਤੱਕ ਛੱਡਦੇ ਨੇ, ਬਹੁਤ ਸੇਫਟੀ ਦੇ ਨਾਲ। ਆਪਾਂ ਪਹੁੰਚ ਗਏ ਹਾਂ ਪਹਿਲਗਾਮ। ਪਹਿਲਗਾਮ ਤੋਂ ਆਪਾਂ ਹੁਣ ਨਿਕਲਦੇ ਹਾਂ ਚੰਦਨਵਾੜੀ ਲਈ। ਉਹ ਕਹਿ ਰਹੇ ਆ ਵੀ ਯਾਤਰਾ ਲਈ ਤੁਹਾਨੂੰ ਅੱਜ ਹੀ ਭੇਜ ਦੇਣਗੇ। ਇਹ ਵਾਲਾ ਆਪਣਾ R F I D card, ਇਹਦੇ ਨਾਲ ਹੀ ਆਪਣੇ ਅੱਗੋਂ ਯਾਤਰਾ ਸਟਾਰਟ ਹੋਣੀ ਹੈ ਸਕੈਨ ਹੋ ਕੇ। ਇਸ ਵਾਰ ਗਵਰਨਮੈਂਟ ਦੇ ਬਹੁਤ ਹੀ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਨਹੀਂ ਲੈ ਰਹੇ, ਬਹੁਤ ਜ਼ਿਆਦਾ ਸਿਕਿਉਰਿਟੀ ਹੈ।
ਚੰਦਨਵਾੜੀ ਸਰ।
أسۍ چھِ زٕ نفر، بہٕ چھُس بیٚیِس پرٛاران۔
ਯੱਥ ٲسۍ مےٚ زٕے ਸੀਟ ਪਾਰਕ।
تِم چھُس بہٕ پرٛاران ییٚکیٛاہ تِمن دہ پنٛداہ مِنٹ لگنم۔
ਅੱਛਾ ਅੱਛਾ ਸਰ।
ਆਪਾਂ ਨੂੰ ਅੱਠ ਵੱਜ ਚੁੱਕੇ ਨੇ ਤੇ ਦੋ ਕੁ ਘੰਟੇ ਲੇਟ ਆਪਾਂ, ਦੋ ਘੰਟੇ ਪਹਿਲਾਂ ਨਿਕਲ ਜਾਂਦੇ ਤਾਂ ਆਪਾਂ ਯਾਤਰਾ ਲਗਭਗ ਪੰਚਤਰਨੀ ਤੱਕ ਪਹੁੰਚ ਜਾਂਦੇ। ਚੱਲ ਦੇਖਦੇ ਹਾਂ ਆਪਾਂ, ਸਪੀਡ ਆਪਣੀ ਬਹੁਤ ਹੈ।
एक इसमें बैठाओ गाड़ी में। ਸਵਾਬ ਸੀ ਸਵਾਬ।
ਆਪਾਂ ਨਿਕਲ ਗਏ ਚੰਦਨਵਾੜੀ ਨੂੰ। ਇਹ ਹੈ ਚੰਦਨਵਾੜੀ ਦਾ ਰਸਤਾ ਪਹਿਲਗਾਮ ਤੋਂ।
ਚੰਦਨਵਾੜੀ। ਅੱਛਾ, ਆਲਰੇਡੀ ਬੁੱਥ ਸਵਾਰ ਤੇਲ ਕਿਆ ਕਰ।
ਥੋੜਾ ਆਪਾਂ ਲੇਟ ਸੀ ਸਵੇਰ ਦਾ, ਗੱਡੀ ਵੱਲ ਨੂੰ ਸਵਾਰੀਆਂ ਕਾਫੀ ਮਿਲ ਜਾਂਦੀਆਂ ਨਾ। ਇੱਥੋਂ ਦੋ ਸੌ ਰੁਪਇਆ ਪਰ ਪਰਸਨ ਲੈਂਦੇ ਆ ਚੰਦਨਵਾੜੀ ਜਾਣ ਦਾ, ਤੇ ਅਸੀਂ ਸੀਗੇ ਦੋ, ਮੈਂ ਤੇ ਅੰਮ੍ਰਿਤਪਾਲ। ਤੋ ਗਾੜੀ ਵਾਲਾ ਜਿਹੜਾ ਡਰਾਈਵਰ ਹੈ, ਉਹ ਭਰਾ ਕਹਿੰਦਾ ਇੱਕ ਸਵਾਰੀ ਹੋਰ ਮਿਲ ਜੇ ਤੇ ਮੇਰਾ ਖਰਚਾ ਨਿਕਲ ਜੇਗਾ। ਜ਼ਿਆਦਾ ਪੈਸੇ ਲੈ ਨਹੀਂ ਸਕਦੇ, ਇੱਥੋਂ ਦਾ ਰੂਲ ਹੈ ਗਵਰਨਮੈਂਟ ਦਾ ਜਿੰਨਾ ਵੀ ਬਣਿਆ ਹੋਇਆ। ਜ਼ਿਆਦਾਤਰ ਗੱਡੀਆਂ ਉੱਪਰ ਛੱਡ ਕੇ ਵਾਪਸ ਆ ਰਹੀਆਂ। ਸਵੇਰ ਚਾਰ ਵਜੇ ਚੰਦਨਵਾੜੀ ਤੋਂ ਅੱਗੇ ਯਾਤਰਾ, ਪੈਦਲ ਯਾਤਰਾ ਜਦੋਂ ਸਟਾਰਟ ਹੁੰਦੀ ਹੈ ਨਾ, ਚਾਰ ਵਜੇ ਉੱਥੋਂ ਅੱਗੇ ਛੱਡਣਾ ਸਟਾਰਟ ਕਰ ਦਿੰਦੇ ਨੇ। ਤੇ ਫਿਲਹਾਲ ਟਾਈਮ ਹੋ ਗਿਆ ਅੱਠ ਵਜੇ ਦਾ, ਲਗਭਗ ਆਪਾਂ ਤਿੰਨ ਤੋਂ ਚਾਰ ਘੰਟੇ ਲੇਟ ਹੈ।
ਦੇਖਦੇ ਹਾਂ ਉਹ ਤਿੰਨ ਤੋਂ ਚਾਰ ਘੰਟੇ ਲੇਟ ਆਪਾਂ ਕਿਵੇਂ ਕੱਢਦੇ ਹਾਂ। ਪਹਿਲੀ ਵਾਰੀ ਹੋਇਆ ਆਪਾਂ ਲਗਭਗ ਇੰਨੀ ਲੇਟ ਪੈਦਲ ਯਾਤਰਾ ਸਟਾਰਟ ਕਰਾਂਗੇ। ਇੰਨਾ ਲੇਟ ਚੱਲ ਕੇ ਵੀ ਆਪਾਂ ਪੈਦਲ ਯਾਤਰਾ ਕਰਨੀ ਆ ਦੋ ਦਿਨ ਦੇ ਵਿੱਚ ਕੰਪਲੀਟ। ਇਸ ਸਾਈਡ ਤੋਂ ਉੱਪਰ ਜਾ ਕੇ ਤੇ ਦੂਸਰੀ ਸਾਈਡ ਬਾਲਟਾਲ ਵਾਲੀ ਸਾਈਡ ਆਪਾਂ ਨੀਚੇ ਉਤਰਨਾ, ਲਗਭਗ ਪੰਜਾਹ ਕਿਲੋਮੀਟਰ ਦਾ ਰਸਤਾ ਜੋ ਆਪਾਂ ਪੈਦਲ ਕਵਰ ਕਰਨਾ। ਘੋੜਾ ਆਪਾਂ ਕੋਈ ਲੈਣਾ ਨਹੀਂਗਾ, ਪੈਦਲ ਹੀ ਜਾਣਾ। ਇਹ ਹੈ ਚੰਦਨਵਾੜੀ ਦਾ ਰਸਤਾ। ਜਿਵੇਂ ਆਪਾਂ ਸਵੇਰ ਅਨੰਤਨਾਗ ਤੋਂ ਸਵੇਰ ਜਲਦੀ ਨਿਕਲੇ ਸੀਗੇ, ਰਸਤੇ ਦੇ ਵਿੱਚ ਆਪਾਂ ਨੂੰ ਇੱਕ ਕਾਨਵਾਈ ਮਿਲ ਗਈ ਸੀ। ਕਾਨਵਾਈ ਮਤਲਬ ਸਵੇਰ ਆਰਮੀ ਦੀਆਂ ਗੱਡੀਆਂ ਅੱਗੇ ਪਿੱਛੇ ਲੱਗ ਕੇ ਜੋ ਵਾਲੀਆਂ ਗੱਡੀਆਂ ਇੱਥੋਂ ਵਾਪਸ ਜਾਂਦੀਆਂ, ਉਹਨਾਂ ਨੂੰ ਸੇਫਟੀ ਦੇ ਨਾਲ ਲੈ ਕੇ ਜਾਂਦੇ ਨੇ। ਆਰਮੀ ਬਹੁਤ ਜ਼ਿਆਦਾ ਲੱਗੀ ਹੋਈ ਸੀ ਪਹਿਲਗਾਮ ਤੱਕ, ਅਨੰਤਨਾਗ ਤੋਂ ਲੈ ਕੇ ਦਸ ਦਸ ਫੀਟ ਤੇ ਆਰਮੀ ਦੇ ਜਵਾਨ ਰੁਕੇ ਹੋਏ ਸੀਗੇ। ਕੋਈ ਡਰ ਵਾਲੀ ਗੱਲ ਨਹੀਂ ਸੀ, ਬਹੁਤ ਸੇਫ ਹੈ। ਇਹ ਆ ਗਿਆ ਚੰਦਨਵਾੜੀ ਦਾ ਉਹ ਸਟਾਪ ਜਿੱਥੋਂ ਪੈਦਲ ਯਾਤਰਾ ਸਟਾਰਟ ਹੋ ਜਾਣੀ ਹੈ। ਤੇ ਇਹ ਨੇ ਕਸ਼ਮੀਰ ਦੀਆਂ ਵਾਦੀਆਂ, ਇਹ ਹੈ ਚੈੱਕ ਪੋਸਟ, ਇੱਥੋਂ ਪੈਦਲ ਯਾਤਰਾ ਸਟਾਰਟ ਹੋ ਜਾਣੀ ਹੈ। ਦੋਸਤੋ, ਇਹ ਵਾਲੀ ਚੈੱਕ ਪੋਸਟ ਆਪਾਂ ਪਾਰ ਕਰਤੀ, ਅੰਮ੍ਰਿਤਪਾਲ ਵੀ ਆ ਗਿਆ ਤੇ ਇਹ ਆਪਾਂ ਰੇਨਕੋਟ ਲੈ ਲਿਆ ਤੇ ਨਾਲ ਲੈ ਲਿਆ ਡੰਡਾ ਚੜ੍ਹਾਈ ਕਰਨ ਵਾਸਤੇ। ਇੱਥੋਂ ਹੁਣ ਆਪਣੀ ਸਟਾਰਟ ਹੋ ਜਾਣੀ ਹੈ ਚੜ੍ਹਾਈ। ਇਹ ਜਿਹੜੇ ਤੁਹਾਨੂੰ ਪਹਾੜ ਦਿਖ ਰਹੇ ਇਦਾਂ ਦੇ, ਆਪਾਂ ਪਤਾ ਨਹੀਂ ਕਿੰਨੇ ਕੁ ਪਹਾੜ ਪਾਰ ਕਰਦੇ ਹੋਏ ਪੈਂਤੀ ਕਿਲੋਮੀਟਰ ਚੱਲਦੇ ਗੁਫਾ ਤੇ ਪਹੁੰਚਣਾ। ਪਹਿਲੇ ਵਾਲਾ ਰਸਤਾ ਦੋਸਤੋ ਇਹ ਵਾਲਾ ਸੀਗਾ, ਇਹ ਸ਼ਾਰਟਕਟ ਹੁੰਦਾ ਸੀ ਥੋੜਾ, ਤੇ ਇਹ ਵਾਲਾ ਰਸਤਾ ਇਸ ਵਾਰ ਨਇਆ ਬਣਾਇਆ। ਇਹ ਸ਼ਾਰਟਕਟ ਰਸਤਾ ਸੀ, ਇੱਥੇ ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਸੀ। ਪਹਿਲੇ ਇਹ ਵਾਲੇ ਰਸਤੇ ਤੋਂ ਯਾਤਰਾ ਸਟਾਰਟ ਕਰਦੇ ਸੀ ਸਿੱਧੇ ਸਿੱਧੇ। ਹੁਣ ਇਹ ਵਾਲਾ ਰਸਤਾ ਘੋੜੇ ਵਾਲਿਆਂ ਨੂੰ ਦੇਤਾ ਤੇ ਪੈਦਲ ਵਾਲਿਆਂ ਲਈ ਇਹ ਵਾਲਾ ਰਸਤਾ। ਉਹ ਤੁਸੀਂ ਦੇਖੋ ਯਾਤਰੀ ਆ ਰਹੇ ਨੇ। ਥਕਾਵਟ ਹੋ ਗਈ ਬਹੁਤ ਜ਼ਿਆਦਾ। ਉਹ ਵਾਲਾ ਫਸਟ ਪੁਆਇੰਟ ਆ ਗਿਆ ਜਿਹਨੂੰ ਕਹਿੰਦੇ ਪਿੱਸੂ ਟੌਪ। ਪਹਿਲੀ ਚੜ੍ਹਾਈ ਸਭ ਤੋਂ ਔਖੀ ਹੁੰਦੀ ਹੈ। ਲਗਭਗ ਆਪਾਂ ਨਜ਼ਦੀਕ ਪਹੁੰਚ ਗਏ, ਅੱਧਾ ਕਿਲੋਮੀਟਰ ਰਹਿ ਗਿਆ। ਅੰਮ੍ਰਿਤਪਾਲ ਸ਼ਾਇਦ ਪਤਾ ਨਹੀਂ ਥੋੜਾ ਪਿੱਛੇ ਰਹਿ ਗਿਆ ਜਾਂ ਅੱਗੇ ਨਿਕਲ ਗਿਆ, ਕਾਲ ਕਰਕੇ ਪਤਾ ਲੈਣਾ।
ਧੁੱਪ ਬਹੁਤ ਤਿੱਖੀ ਹੈ, ਪਸੀਨਾ ਆ ਗਿਆ। ਪਹਿਲਾਂ ਇੱਥੇ ਮੈਨੂੰ ਆਰਮੀ ਵਾਲੇ ਨੇ ਰੋਕ ਲਿਆ, ਕਹਿੰਦਾ ਕਹਾਂ ਸੇ ਹੋ? ਮੈਂ ਕਿਹਾ ਪੰਜਾਬ ਸੇ। ਕਹਿੰਦਾ ਪੰਜਾਬੀ ਬੋਲ ਕੇ ਦਿਖਾਓ। ਮੈਂ ਪੰਜਾਬੀ 'ਚ ਗੱਲ ਕੀਤੀ। ਫਿਰ ਕਹਿੰਦਾ ਆਪਦਾ ਆਧਾਰ ਕਾਰਡ ਚੈੱਕ ਕਰੋ। ਮੈਂ ਕਿਹਾ ਭਾਈ ਸਾਹਿਬ क्या दिक्कत है? ਕਹਿੰਦਾ आपकी लुक कश्मीरी लग रही है। कल भी मुझे आर्मी वालों ने रोका था, ਅੱਜ ਫਿਰ ਰੋਕਿਆ ਆਰਮੀ ਵਾਲਿਆਂ ਨੇ। कहता आप अपनी आइडेंटिटी गले में रखो। मैंने कहा ओके। ਪਹਿਲੀ ਚੜ੍ਹਾਈ ਆਪਾਂ ਕੰਪਲੀਟ ਕਰਤੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, Welcome to the Pissu Top. ਇਹ ਵਾਲੀ ਚੜ੍ਹਾਈ ਸਭ ਤੋਂ ਔਖੀ ਹੈ। ਮੈਨੂੰ ਲੱਗਦਾ ਅਸੀਂ ਦੋ ਘੰਟੇ 'ਚ ਕੰਪਲੀਟ ਕਰਾਂਗੇ, ਬਟ ਆਪਾਂ ਸਾਢੇ ਅੱਠ ਸਟਾਰਟ ਕੀਤੀ ਸੀ, ਸਾਢੇ ਨੌ ਆਪਾਂ ਪਿੱਸੂ ਟੌਪ ਪਹੁੰਚ ਗਏ। ਇੱਥੇ ਥੋੜਾ ਪੰਦਰਾਂ ਮਿੰਟ ਰੈਸਟ ਕਰਦੇ ਹਾਂ, ਹਲਕਾ ਫੁਲਕਾ ਕੁਝ ਖਾਂਦੇ ਹਾਂ, ਫਿਰ ਅੱਗੇ ਯਾਤਰਾ ਕਰਦੇ ਹਾਂ। ਇਹ ਵਾਲਾ ਪਿੱਸੂ ਟੌਪ ਦਾ ਲੰਗਰ ਆ ਗਿਆ। ਸਾਰੇ ਯਾਤਰੀ ਇੱਥੇ ਆ ਕੇ ਸਟੇ ਕਰਦੇ ਨੇ। ਖਾਣ ਪੀਣ ਨੂੰ ਤੁਹਾਨੂੰ ਸਭ ਲੰਗਰ ਦੇ ਵਿੱਚੋਂ ਮਿਲੂਗਾ ਔਰ ਪੀਣ ਦੇ ਵਾਸਤੇ ਇੱਥੇ ਸ਼ਾਪ ਨੇ। ਪੀਣ ਵਾਲਾ ਜੋ ਕੋਲਡ ਡਰਿੰਕ ਹੈ, ਪਾਣੀ ਹੈ, ਉਹ ਇਹਨਾਂ ਨੂੰ ਸੇਲ ਕਰਨ ਲਈ ਦਿੱਤਾ ਹੁੰਦਾ। ਜੇ ਉਹ ਵੀ ਲੰਗਰਾਂ ਦੇ ਵਿੱਚ ਮਿਲਦਾ ਰਹੇ ਤਾਂ ਫਿਰ ਇਹ ਕਸ਼ਮੀਰੀ ਕਹਿੰਦੇ ਅਸੀਂ ਕੀ ਸੇਲ ਕਰਾਂਗੇ, ਸਾਡੀ ਕਮਾਈ ਦਾ ਸਾਧਨ ਇਹੀ ਇੱਕ ਯਾਤਰਾ ਤਾਂ ਹੈ। ਚਲੋ ਚੱਲਦੇ ਹਾਂ ਆਪਾਂ ਲੰਗਰ ਦੇ ਵਿੱਚ।
आने जाने का रास्ता खुला रहने दें।
ਇਹ ਵਾਲੇ ਲੰਗਰ ਲੱਗੇ ਹੋਏ ਨੇ। ਸਵੇਰ ਦੇ ਚੱਲੇ ਸਾਰੇ ਯਾਤਰੀ ਇੱਥੇ ਆ ਕੇ ਆਪਣਾ ਨਾਸ਼ਤਾ ਕਰ ਰਹੇ ਨੇ। ਭੀੜ ਬਹੁਤ ਜ਼ਿਆਦਾ ਹੋਈ ਪਈ ਆ। ਖਾਣ ਦੇ ਲਈ ਤੁਹਾਨੂੰ ਸਭ ਕੁਝ ਮਿਲੇਗਾ ਜੋ ਵੀ ਖਾਣਾ। ਖਾਣ ਲਈ ਛੋਲਿਆਂ ਦੇ ਪੈਕਟ ਮਿਲਦੇ ਆ, ਉਹ ਲੈਂਦੇ ਹਾਂ ਆਪਾਂ ਇੱਕ। ਇੱਥੋਂ ਜੋਜੀਬਾਲ ਪੁਆਇੰਟ ਰਹੇਗਾ ਦੋ ਕਿਲੋਮੀਟਰ, ਸ਼ੇਸ਼ਨਾਗ ਸੱਤ ਕਿਲੋਮੀਟਰ, ਐਮ ਜੀ ਟੌਪ ਗਿਆਰਾਂ ਕਿਲੋਮੀਟਰ। ਆਪਣੀ ਕੋਸ਼ਿਸ਼ ਹੈ ਪੰਜਤਰਨੀ ਪਹੁੰਚਣਾ। ਇੱਥੋਂ ਹੈਗਾ ਉਹ ਇੱਕੀ ਕਿਲੋਮੀਟਰ ਤੇ ਮਿੱਤਰ ਗੁਫਾ ਸਤਾਈ ਕਿਲੋਮੀਟਰ। ਕੋਸ਼ਿਸ਼ ਕਰਾਂਗੇ ਇੱਕੀ ਕਿਲੋਮੀਟਰ ਆਪਾਂ ਪਹੁੰਚ ਜਾਈਏ। ਦਸ ਵਜੇ ਦਾ ਟਾਈਮ ਹੋ ਗਿਆ, ਪੰਜ ਵਜੇ ਤੱਕ ਆਪਾਂ ਪਹੁੰਚ ਜਾਵਾਂਗੇ। ਇਹ ਦੇਖੋ ਕਸ਼ਮੀਰ ਦੇ ਸੋਹਣੇ ਸੋਹਣੇ ਪਹਾੜ। ਰਸਤੇ ਦੇ ਵਿੱਚ ਤੁਹਾਨੂੰ ਪਾਣੀ ਦੇ ਇੱਦਾਂ ਝਰਨੇ ਮਿਲਦੇ ਰਹਿਣਗੇ। ਜਿਹੜਾ ਰਸਤਾ ਜਾਂਦਾ, ਰਸਤੇ ਦੇ ਨਾਲ ਨਾਲ ਇਹ ਵਾਲੀ ਨਦੀ ਚੱਲਦੀ ਰਹੂਗੀ।
ਬਹੁਤ ਸੋਹਣਾ ਏਰੀਆ, ਅੱਜ ਮੌਸਮ ਵੀ ਬਹੁਤ ਵਧੀਆ, ਵਧੀਆ ਧੁੱਪ ਨਿਕਲੀ ਹੋਈ ਹੈ। ਬਾਰਿਸ਼ ਦੇ ਵਿੱਚ ਔਖਾ ਹੋ ਜਾਂਦਾ। ਫਿਲਹਾਲ ਮੌਸਮ ਬਹੁਤ ਸ਼ਾਨਦਾਰ ਹੈ। ਦੂਸਰੀ ਸਾਈਡ ਇਹ ਜਿਹੜੇ ਟੈਂਟ ਲੱਗੇ ਹੋਏ ਆ, ਇਹ ਜੰਮੂ ਸਾਈਡ ਤੋਂ ਬੱਕਰੀਆਂ ਚਾਰਨ ਵਾਲੇ ਆਉਂਦੇ ਨੇ। ਇੱਧਰ ਗਰਮੀ ਹੋ ਜਾਂਦੀ ਹੈ, ਇਹ ਦੋ ਤਿੰਨ ਮਹੀਨੇ ਲਈ ਇੱਧਰ ਆ ਜਾਂਦੇ ਨੇ, ਇੱਧਰ ਆਪਣੀਆਂ ਬੱਕਰੀਆਂ ਚਾਰਦੇ ਨੇ। ਉਹ ਨਦੀ ਦੇ ਦੂਸਰੀ ਸਾਈਡ ਉੱਪਰ ਜਗ੍ਹਾ ਤੇ ਜਾ ਕੇ ਆਪਣੇ ਟੈਂਟ ਲਗਾ ਲੈਂਦੇ ਨੇ ਤੇ ਦੋ ਤਿੰਨ ਮਹੀਨੇ ਇੱਧਰ ਹੀ ਰਹਿੰਦੇ ਨੇ। ਰਸਤੇ ਦੇ ਵਿੱਚ ਤੁਹਾਨੂੰ ਜਗ੍ਹਾ ਜਗ੍ਹਾ ਨਿੰਬੂ ਪਾਣੀ ਵਾਲੇ ਮਿਲਣਗੇ, ਵੀਹ ਰੁਪਏ ਦਾ ਗਲਾਸ ਦਿੰਦੇ ਆ ਤੇ ਆਪਾਂ ਨਿੰਬੂ ਪਾਣੀ ਪੀ ਰਹੇ ਹਾਂ ਹੁਣ। ਫਿਰ ਅੱਗੇ ਆਪਾਂ ਨੂੰ ਬਰਫ਼ ਵਾਲੇ ਪਹਾੜਾਂ ਨੇ ਸਟਾਰਟ ਹੋ ਗਏ। ਮੌਸਮ ਵੀ ਇੱਧਰ ਥੋੜਾ ਠੰਡਾ ਹੋ ਗਿਆ, ਹਵਾ ਬਹੁਤ ਠੰਡੀ ਚੱਲਣ ਲੱਗ ਗਈ। ਬਹੁਤ ਸੋਹਣਾ ਏਰੀਆ। ਹੁਣ ਅੱਗੇ ਇਹ ਖੱਚਰਾਂ ਵਾਲਿਆਂ ਤੇ ਪੈਦਲ ਵਾਲਿਆਂ ਦਾ ਦੋਨਾਂ ਦਾ ਰਸਤਾ ਇੱਕੋ ਹੋ ਗਿਆ, ਥੋੜਾ ਕੰਜਸਟਡ ਹੋ ਗਿਆ। ਦੋ ਵਜੇ ਤੱਕ ਆਪਾਂ ਸ਼ੇਸ਼ਨਾਗ ਪੁਆਇੰਟ ਕ੍ਰਾਸ ਕਰਨਾ ਹੈ। ਜੇ ਦੋ ਵਜੇ ਤੋਂ ਪਹਿਲਾਂ ਪਹਿਲਾਂ ਨਾ ਕ੍ਰਾਸ ਕੀਤਾ ਤਾਂ ਅੱਜ ਦੀ ਰਾਤ ਆਪਾਂ ਨੂੰ ਉੱਥੇ ਲਾਣੀ ਪੈਣੀ ਹੈ। ਦੇਖੋ ਯਾਤਰੀ ਜਾ ਰਹੇ ਨੇ ਸ਼੍ਰੀ ਅਮਰਨਾਥ ਯਾਤਰਾ ਦੇ ਲਈ। ਇਸੋ ਟੌਪ ਤੋਂ ਬਾਅਦ ਇਹ ਅਗਲਾ ਪੁਆਇੰਟ ਜੋਜੀਪਾਲ ਆ ਗਿਆ। ਇੱਥੇ ਕਾਫੀ ਲੰਗਰ ਲੱਗੇ ਹੋਏ ਨੇ, ਰੈਸਟ ਕਰਨ ਲਈ ਜਗ੍ਹਾ ਬਣੀ ਹੋਈ ਹੈ, ਇੱਥੇ ਆਪਾਂ ਰੈਸਟ ਕਰ ਸਕਦੇ ਹਾਂ। ਪਿੱਛੇ ਆਪਾਂ ਰੈਸਟ ਨਹੀਂ ਕੀਤਾ, ਕੰਟੀਨਿਊਸਲੀ ਮੈਂ ਚੱਲਦਾ ਆਇਆ। ਇੱਥੇ ਕੁਝ ਟਾਈਮ ਰੈਸਟ ਕਰਾਂਗੇ ਤੇ ਨਾਲ ਫੋਨ ਵੀ ਚਾਰਜ ਲਗਾ ਲਾਂਗੇ, ਕੁਛ ਹਲਕਾ ਫੁਲਕਾ ਖਾ ਲਵਾਂਗੇ। ਇਹ ਦੇਖੋ ਨਦੀ ਕਿਨਾਰੇ ਲੋਕ ਨਹਾ ਰਹੇ ਨੇ, ਪਾਣੀ ਬਹੁਤ ਜ਼ਿਆਦਾ ਠੰਡਾ ਹੈ, ਹਵਾ ਵੀ ਕਾਫੀ ਠੰਡੀ ਚੱਲ ਰਹੀ ਹੈ। ਸ਼ੇਸ਼ਨਾਗ ਇੱਥੋਂ ਰਹਿ ਗਿਆ ਪੰਜ ਕਿਲੋਮੀਟਰ ਤੇ ਟਾਈਮ ਹੋ ਚੁੱਕਿਆ ਹੈ ਬਾਰਾਂ ਦਾ। ਪੰਜ ਕਿਲੋਮੀਟਰ ਆਪਾਂ ਦੋ ਵਜੇ ਤੋਂ ਪਹਿਲਾਂ ਪਹਿਲਾਂ ਕ੍ਰਾਸ ਕਰਨਾ, ਲੱਗਦਾ ਆਰਾਮ ਨਾਲ ਕਰ ਦਾਂਗੇ। ਇਸ ਤੋਂ ਅੱਗੇ ਦੋ ਕਿਲੋਮੀਟਰ ਦੀ ਕਾਫੀ ਚੜ੍ਹਾਈ ਆਏਗੀ, ਕਾਫੀ ਜ਼ੋਰ ਲੱਗੇਗਾ। ਚਲੋ ਚੱਲਦੇ ਹਾਂ ਆਪਾਂ ਉਹ ਵਾਲੇ ਲੰਗਰ ਦੇ ਵਿੱਚੋਂ ਲੰਚ ਕਰ ਲਿਆ। ਸ਼ੇਸ਼ਨਾਗ ਨੂੰ ਜਾਂਦਿਆਂ ਇਹ ਰਸਤੇ ਦੇ ਵਿੱਚ ਥੋੜਾ ਜਿਹਾ ਤੰਗ ਰਸਤਾ ਆ ਜਾਂਦਾ। ਘੋੜੇ ਵਾਲਿਆਂ ਦਾ ਰਸਤਾ ਇੱਥੇ ਅਲੱਗ ਕਰ ਦਿੰਦੇ ਆ, ਪੈਦਲ ਵਾਲਿਆਂ ਦਾ ਅਲੱਗ ਕਰ ਦਿੰਦੇ ਆ। ਨਾਲ ਨਦੀ ਚੱਲ ਰਹੀ ਹੈ ਤੇ ਨਾਲ ਨਾਲ ਰਸਤਾ ਹੈ। ਉਹ ਵਾਲਾ ਪੂਰਾ ਪਹਾੜ ਕਰਕੇ ਆਪਾਂ ਪਾਰ ਦੂਸਰੀ ਸਾਈਡ ਜਾਣਾ। ਇਹ ਦੇਖੋ ਪਾਣੀ ਦੇ ਝਰਨੇ, ਯਾਤਰੀ ਆਪਣੀਆਂ ਫੋਟੋਆਂ ਕਰਾਈ ਜਾਂਦੇ ਇੱਥੇ।
ਇਹ ਦੇਖੋ ਕਸ਼ਮੀਰੀ ਭਰਾ, ਜਿਨ੍ਹਾਂ ਯਾਤਰੀਆਂ ਦੇ ਬੈਗ ਨਹੀਂ ਚੱਕੇ ਜਾਂਦੇ ਰਸਤੇ ਦੇ ਵਿੱਚ, ਉਹਨਾਂ ਤੋਂ ਬੈਗ ਲੈ ਕੇ ਚੱਲ ਰਹੇ ਨੇ। ਹਵਾ ਬਹੁਤ ਠੰਡੀ ਹੈ ਤੇ ਇਹ ਵਾਲਾ ਰਸਤੇ ਦੇ ਵਿੱਚ ਸ਼ੇਸ਼ਨਾਗ ਨੂੰ ਜਾਂਦੇ ਆ, ਰੈਸਟ ਲਈ ਥੋੜਾ ਪੁਆਇੰਟ ਆਇਆ। ਜਿਨ੍ਹਾਂ ਨੇ ਘੋੜੇ ਲੈਣੇ ਆ ਜਾਂ ਪਾਲਕੀ ਤੇ ਜਾਣਾ, ਉੱਥੋਂ ਕਰ ਰਹੇ ਨੇ ਅਰੇਂਜ। ਥੋੜੀ ਚੜ੍ਹਾਈ ਰਹਿ ਗਈ, ਉਸ ਤੋਂ ਬਾਅਦ ਅੱਗੇ ਫਿਰ ਬਰਫ਼ ਸ਼ੁਰੂ ਹੋ ਜਾਣੀ ਆ। ਨੈਟਵਰਕ ਨੈਟਵਰਕ ਦੇ ਲਈ ਰਸਤੇ ਦੇ ਵਿੱਚ ਟੈਂਪਰੇਰੀ ਟਾਵਰ ਲਗਾਏ ਹੋਏ ਆ। ਜ਼ਿਆਦਾ ਇੱਥੇ ਜੀਓ ਦਾ ਨੈਟਵਰਕ ਆ ਰਿਹਾ ਤੇ ਪੂਰੇ ਰਸਤੇ ਦੇ ਵਿੱਚ ਸੋਲਰ ਲਾਈਟ ਦਾ ਪ੍ਰਬੰਧ ਹੈ। ਯਾਤਰੀਆਂ ਨੂੰ ਜਾਂਦੇ ਜਾਂਦੇ ਹਨੇਰਾ ਹੋ ਜਾਂਦਾ ਤਾਂ ਇਹ ਸੋਲਰ ਲਾਈਟ ਚੱਲਦੀ ਹੈ। ਇਹ ਦੇਖੋ ਆਰਮੀ ਵਾਲੇ, ਆਰਮੀ ਦੇ ਬਹੁਤ ਪੁਖਤਾ ਪ੍ਰਬੰਧ ਨੇ ਇੱਥੇ। ਇਹ ਵਾਲਾ ਰਸਤਾ ਵਿੱਚੋਂ ਖਰਾਬ ਹੋ ਗਿਆ ਤਾਂ ਆਪਾਂ ਨੂੰ ਇਹ ਪੱਥਰਾਂ ਦੇ ਵਿੱਚ ਦੀ ਉੱਪਰ ਜਾਣਾ ਪੈਣਾ, ਸ਼ਾਰਟਕਟ ਰਸਤਾ ਹੈ। ਇਹ ਦੇਖੋ ਪੂਰਾ ਜਨਰੇਟਰ ਉਠਾ ਕੇ ਨੀਚੇ ਵਾਲੀ ਸਾਈਡ ਲੈ ਕੇ ਜਾ ਰਹੇ ਆ। ਗਿਆਰਾਂ ਵਜੇ ਆਪਾਂ ਜੋਜੀਪਾਲ ਤੋਂ ਯਾਤਰਾ ਸਟਾਰਟ ਕੀਤੀ ਸੀ ਤੇ ਆਪਾਂ ਰਾਈਟ ਬਾਰਾਂ ਵਜੇ ਸ਼ੇਸ਼ਨਾਗ ਪਹੁੰਚ ਗਏ। ਸਾਢੇ ਅੱਠ ਆਪਣੀ ਪੈਦਲ ਯਾਤਰਾ ਸਟਾਰਟ ਹੋਈ ਸੀ ਤੇ ਬਾਰਾਂ ਵਜੇ ਆਪਾਂ ਚੌਦਾਂ ਕਿਲੋਮੀਟਰ ਦੀ ਯਾਤਰਾ ਪੂਰੀ ਕਰਤੀ। ਤੇ ਦਸ ਪੰਦਰਾਂ ਮਿੰਟ ਰੈਸਟ ਕਰਦੇ ਹਾਂ, ਫਿਰ ਅੱਗੇ ਚੱਲਦੇ ਹਾਂ ਗਣੇਸ਼ ਟੌਪ ਲਈ। ਹੁਣ ਆਪਾਂ ਸ਼ੇਸ਼ਨਾਗ ਦਾ ਏਰੀਆ ਕ੍ਰੋਸ ਕਰਨ ਲੱਗੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਵਾਲੇ ਪਹਾੜ ਨੇ ਜਿਹੜੇ ਸ਼ੇਸ਼ਨਾਗ ਦੀ ਤਰ੍ਹਾਂ ਬਣੇ ਹੋਏ ਨੇ। ਇੱਥੇ ਕਹਿੰਦੇ ਨੇ ਸ਼ਿਵਜੀ ਜੀ ਨੇ ਆਪਣੇ ਸ਼ੇਸ਼ਨਾਗ ਜੀ ਨੂੰ ਇੱਥੇ ਛੱਡਤਾ ਸੀਗਾ ਤੇ ਅੱਗੇ ਇੱਧਰ ਗੁਫਾ ਲਈ ਅੱਗੇ ਚਲੇ ਗਏ ਸੀ। ਇਹ ਹੈ ਸ਼ੇਸ਼ਨਾਗ। ਇਸ ਤੋਂ ਅੱਗੇ ਠੰਡ ਵੀ ਵਧਣੀ ਸਟਾਰਟ ਹੋ ਜੂਗੀ, ਬਰਫ਼ ਵੀ ਸਟਾਰਟ ਹੋ ਜੂਗੀ ਤੇ ਆਕਸੀਜਨ ਦੀ ਕਮੀ ਵੀ ਸਟਾਰਟ ਹੋ ਜੂਗੀ। ਆਪਾਂ ਸ਼ੇਸ਼ਨਾਗ ਤੋਂ ਲਗਭਗ ਤਿੰਨ ਕਿਲੋਮੀਟਰ ਉੱਪਰ ਆ ਚੁੱਕੇ ਹਾਂ। ਇਹ ਦੇਖੋ ਤੇ ਅੱਗੇ ਜ਼ਿਆਦਾ ਇਹ ਸੁੱਕੇ ਵਾਲੇ ਪਹਾੜ ਹੀ ਸਟਾਰਟ ਹੋ ਜਾਂਦੇ ਨੇ। ਇਹ ਤੋਂ ਬੈਕ ਸਾਈਡ ਲਦਾਖ ਦਾ ਏਰੀਆ ਆ ਜਾਂਦਾ। ਗਰਮੀ ਵੀ ਹੈ ਨਾਲ ਨਾਲ ਤੇ ਉੱਪਰ ਉੱਪਰ ਚੱਲਦੇ ਜਾਂਦੇ ਆ, ਥੋੜੀ ਠੰਡੀ ਹਵਾ ਚੱਲਦੀ ਪਈ ਹੈ।
ਸਾਹ ਬਹੁਤ ਜ਼ਿਆਦਾ ਚੜਿਆ ਹੋਇਆ। ਫਿਲਹਾਲ ਆਪਾਂ ਪਹੁੰਚ ਗਏ ਬਾਵਲ ਟੌਪ। ਉਹ ਸਾਹਮਣੇ ਵਾਲੀ ਚੜ੍ਹਾਈ ਦਿਖ ਰਹੀ ਅੱਗੇ ਹੈ ਗਣੇਸ਼ ਟੌਪ। ਗਣੇਸ਼ ਟੌਪ ਦੀ ਚੜ੍ਹਾਈ ਕਰਕੇ ਫਿਰ ਅੱਗੇ ਪੰਜ ਕਿਲੋਮੀਟਰ ਦੀ ਬਿਲਕੁਲ ਢਲਾਣ ਹੈ। ਉਹ ਪੰਜ ਕਿਲੋਮੀਟਰ ਪੂਰਾ ਕਰਕੇ ਫਿਰ ਉੱਥੇ ਆਪਾਂ ਅੱਜ ਰਾਤ ਦੀ ਸਟੇ ਕਰਨੀ ਆ। ਥਕਾਵਟ ਬਹੁਤ ਜ਼ਿਆਦਾ ਹੋ ਗਈ। ਤੇਰਾਂ ਹਜ਼ਾਰ ਫੀਟ ਦੀ ਉਚਾਈ ਤੇ ਆਪਾਂ ਸੀ ਲੈਵਲ ਤੋਂ, ਤੇ ਇੱਥੇ ਆਕਸੀਜਨ ਦੀ ਪ੍ਰੋਬਲਮ ਬਹੁਤ ਜ਼ਿਆਦਾ। ਫਾਈਨਲੀ ਆਪਾਂ ਭੋਜਪੱਤਰੀ ਵਾਲੇ ਲੰਗਰ 'ਚ ਪਹੁੰਚ ਚੁੱਕੇ ਹਾਂ, ਜਿਹੜਾ ਕਿ ਪੂਰੀ ਅਮਰਨਾਥ ਯਾਤਰਾ ਪਹਿਲਗਾਮ ਤੋਂ ਲੈ ਕੇ ਬਾਲ ਤੱਕ ਤਾਲ ਤੱਕ ਸਭ ਤੋਂ ਵੱਡਾ ਲੰਗਰ ਹੈ। ਹਰ ਇੱਕ ਸੁਵਿਧਾ ਮਿਲੂਗੀ, ਖਾਣ ਪੀਣ ਨੂੰ ਤਾਂ ਸਭ ਕੁਝ ਮਿਲਣਾ ਹੈ, ਰਹਿਣ ਨੂੰ ਟੈਂਟ ਮਿਲਣਗੇ, ਮਸਾਜ ਲਈ ਮਸ਼ੀਨਾਂ ਲੱਗੀਆਂ ਹੋਣਗੀਆਂ, ਲੱਤਾਂ ਥੱਕ ਗਈਆਂ ਹੋਣਗੀਆਂ ਤਾਂ ਮਸਾਜ ਕਰਨਗੇ, ਸਭ ਕੁਝ ਮਿਲੂਗਾ। ਸਭ ਤੋਂ ਤਗੜਾ ਲੰਗਰ ਹੈ ਸ਼੍ਰੀ ਸ਼ਿਵ ਸੇਵਕ ਦਿੱਲੀ, ਦਿੱਲੀ ਵਾਲਿਆਂ ਦਾ ਇਹ ਲੰਗਰ। ਆਪਾਂ ਚੌਵੀ ਕਿਲੋਮੀਟਰ ਦੀ ਯਾਤਰਾ ਅੱਜ ਕਰ ਲਈ ਹੈ। ਸਾਢੇ ਤਿੰਨ ਹੋ ਗਏ, ਸਾਢੇ ਅੱਠ ਆਪਾਂ ਸਟਾਰਟ ਕੀਤੀ ਸੀ। ਦੋਸਤੋ, ਪੰਜ ਕਿਲੋਮੀਟਰ ਰਹਿ ਗਏ ਆਪਣੇ ਤੇ ਬਾਰਿਸ਼ ਹੋ ਗਈ ਬਹੁਤ ਜ਼ਿਆਦਾ ਤੇਜ਼। ਬਾਰਿਸ਼ ਨੇ ਭਿਉਂ ਤੇ ਸਾਰੇ ਸ਼ੂਜ਼ ਗਿੱਲੇ ਹੋ ਗਏ, ਸਭ ਕੁਝ ਗਿੱਲਾ। ਇਹ ਵਾਲਾ ਹੀ ਪੰਜ ਸੱਤ ਕਿਲੋਮੀਟਰ ਸੀ ਜਿਹੜੇ ਇਹ ਯਾਤਰਾ ਕਰਨ ਥੋੜਾ ਜ਼ਿਆਦਾ ਮਜ਼ਾ ਆਉਂਦਾ ਸੀ, ਪਲੇਨ ਏਰੀਆ ਸੀਗਾ। ਪੰਜ ਕਿਲੋਮੀਟਰ ਵੀ ਵੀਹ ਕਿਲੋਮੀਟਰ ਵਰਗੇ ਲੱਗਣਗੇ। ਬਾਰਿਸ਼ ਹੋ ਗਈ ਬੜੀ ਤੇਜ਼, ਸ਼ੂਜ਼ ਦੇ ਵਿੱਚ ਚਲਾ ਗਿਆ ਪਾਣੀ, ਤਸੱਲੀਆਂ ਹੋ ਜਾਣੀਆਂ ਹੋਣੀਆਂ ਆਪਣੀਆਂ। ਬਾਰਿਸ਼ ਇੱਕ ਵਾਰ ਰੁਕ ਗਈ। ਦੇਖੋ ਸ਼ੂਜ਼ ਦਾ ਬੁਰਾ ਹਾਲ ਹੈ। ਬਸ ਆਪਾਂ ਪੰਚਤਰਨੀ ਪਹੁੰਚਣ ਵਾਲੇ ਹਾਂ, ਇੱਕ ਕਿਲੋਮੀਟਰ ਰਹਿ ਗਿਆ, ਨਹੀਂ ਤਿੰਨ ਕਿਲੋਮੀਟਰ। ਦੇਖਣ ਦੇ ਵਿੱਚ ਤਾਂ ਨੇੜੇ ਹੀ ਲੱਗਦਾ। ਉਹ ਸਾਹਮਣੇ ਜੋ ਦਿਖ ਰਿਹਾ ਉੱਥੇ ਆਪਾਂ ਜਾਣਾ, ਪਰ ਪੰਚਤਰਨੀ ਦੇਖਣ ਚ ਨੇੜੇ ਲੱਗਦਾ, ਵੈਸੇ ਤਿੰਨ ਕਿਲੋਮੀਟਰ ਹੈ। ਪਹੁੰਚਦੇ ਆਪਾਂ ਤੇ ਅੱਜ ਕਰਦੇ ਹਾਂ ਇੱਥੇ ਰੈਸਟ। ਬਾਰਿਸ਼ ਕਰਕੇ ਰਸਤੇ ਬਹੁਤ ਖਰਾਬ ਹੋ ਗਏ, ਸਲਿੱਪ ਹੋਣ ਦਾ ਡਰ ਡਰ ਲੱਗਦਾ। ਦੇਖੋ ਪੰਜਾਹ ਸਾਲ ਤੋਂ ਉੱਪਰ ਗੱਡੀ ਬੜੇ ਆਰਾਮ ਨਾਲ ਜਾ ਰਹੀ ਹੈ। ਫਾਈਨਲੀ ਆਪਾਂ ਸਤਾਈ ਕਿਲੋਮੀਟਰ ਦੀ ਅੱਜ ਪੈਦਲ ਯਾਤਰਾ ਪੂਰੀ ਕਰਦੇ ਹੋਏ ਪੰਚਤਰਨੀ ਪਹੁੰਚ ਗਏ ਹਾਂ। ਇੱਥੇ ਬਿਲਕੁਲ ਪਲੇਨ ਏਰੀਆ ਆ ਜਾਂਦਾ ਹੈ। ਇਸ ਸਾਈਡ ਤੋਂ ਛੋਟੀ ਛੋਟੀ ਨਦੀ ਆ ਜਾਂਦੀ ਹੈ। ਬਾਰਿਸ਼ ਦੇ ਟਾਈਮ ਕਾਫੀ ਪਾਣੀ ਹੋ ਜਾਂਦਾ ਹੈ।